ਤੇ ਇੱਧਰ ਬਾਈ ਨੇ ਧੂਈ ਬਾਲ ਰੱਖੀ ਹੈ। ਬਾਈ ਕਹਿੰਦਾ ਵੀ ਰਾਤ ਨੂੰ ਜਿਹੜੀ ਠੰਡ ਵਾਹਵਾ ਹੁੰਦੀ ਹੈ। ਤੇ ਇੱਥੇ ਬੈਠੇ ਸੀ ਇਹ ਪੰਜ ਮਿੰਟ ਤੇ ਠੰਡ ਲੱਗਣ ਲੱਗ ਗਈ।
ਸੱਸ ਨੂੰ ਤਾਂ ਪਿਆਰਾ ਹੋ ਗਿਆ ਸੀਗਾ।
ਤੇ ਬਿੱਟੂ ਬਾਈ ਦਾ ਸਾਈਕਲ ਜਿਹੜਾ ਖੜਾਇਆ ਲਿਆ ਕੇ ਤੇ ਇਹਦੀ ਬਈ ਫੂਕ ਨਿਕਲ ਗਈ ਹੈ। ਅੱਜ ਬਾਰ੍ਹਵੇਂ ਮਹੀਨੇ ਦੀ ਦੋ ਤਰੀਕ, ਸਾਲ ਦੋ ਹਜ਼ਾਰ ਪੱਚੀ, ਦਿਨ ਮੰਗਲਵਾਰ, ਤੇ ਆਪਾਂ ਇਸ ਟਾਈਮ ਖੜੇ ਆਂ ਦਰਬਾਰ ਸਾਹਿਬ ਦੇ ਤਿੰਨ ਨੰਬਰ ਗੇਟ ਤੇ। ਤੇ ਸਾਈਕਲ ਆਪਾਂ ਤਿਆਰ ਕਰ ਲਿਆ, ਸਮਾਨ ਸੱਲਾ ਸਾਰਾ ਕੱਸ ਕੇ ਦੁਬਾਰੇ ਅੱਗੇ ਵੱਲ ਸਫ਼ਰਾਂ ਲਈ ਵਧਣ ਵਾਸਤੇ। ਤੇ ਅੱਜ ਆਪਾਂ ਆਪਣਾ ਅੱਗੇ ਦਾ ਜਿਹੜਾ ਸਫ਼ਰ ਹੈ ਸ਼ੁਰੂ ਕਰਨ ਲੱਗੇ ਆਂ। ਤੇ ਇਹਦੇ ਨਾਲ ਹੀ ਭੈਣ ਭਰਾ, ਛੋਟੇ ਵੱਡੇ, ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਸ਼ਹਿਰ ਨੰਦੇੜ ਸਾਹਿਬ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ ਆਖਦੇ ਹਾਂ ਅੱਜ ਦੀ ਨਵੀਂ ਵੀਡੀਓ, ਨਵੇਂ ਬਲੌਗ 'ਚ। ਤੇ ਅੱਜ ਆਪਾਂ ਜਿਹੜਾ ਅੱਗੇ ਦਾ ਸਫ਼ਰ ਸ਼ੁਰੂ ਕਰਨ ਲੱਗੇ ਆਂ, ਤੇ ਆਪਾਂ ਅੱਗੇ ਅੱਜ ਰਾਜਸਥਾਨ ਵੱਲੀ ਗੱਡੀਆਂ ਖਿੱਚਾਂਗੇ। ਤੇ ਸਫ਼ਰਾਂ ਨਾਲ ਜ਼ਰੂਰ ਬਣੇ ਰਹੋ, ਕੀ ਗੱਲਾਂ ਬਾਤਾਂ ਹੁੰਦੀਆਂ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕਰਦੇ ਤੁਰੇ ਚੱਲਾਂਗੇ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਕੇ ਆਉਂਦੇ ਹਾਂ, ਗੁਰੂ ਘਰੋਂ ਆਗਿਆ ਲੈ ਕੇ, ਤੇ ਫਿਰ ਆਪਾਂ ਜਿਹੜਾ ਅੱਗੇ ਦਾ ਸਫ਼ਰ ਸ਼ੁਰੂ ਕਰਾਂਗੇ। ਵਾਹਿਗੁਰੂ ਜੀ,
ਮੇਰੇ ਜਗ ਜਾਣ ਲੈ, ਅਜਿਹੀ ਮਾਇਆ ਹੈ, ਮਨ ਝੂਠੀ ਹੈ, ਮਨ ਮਿਥਿਆ ਰੂਪ ਹੈ।
ਵਾਹਿਗੁਰੂ
ਅਗਿਆਨੀ ਅੱਖ ਨਾ ਬੁਝਈ, ਸਿਰ ਉੱਪਰ ਜਮ ਖੜਗ ਕਲਖਾ। ਭਾਈ ਅਗਿਆਨੀ ਅੰਧ ਨਾ ਬੁਝਈ, ਜਿਹੜਾ ਅਗਿਆਨੀ ਪੁਰਖ ਹੈ ਨਾ, ਤੇ ਅੰਧ ਨਾ ਬੁਝੂ, ਅੰਧਾ ਪੁਰਖ ਖਾਲਸਾ ਜੀ ਇਹ ਵਿਚਾਰ ਨਹੀਂ ਕਰਨੀ ਕਰਦਾ। ਕੀ ਨਹੀਂ ਵਿਚਾਰ ਕਰਦਾ? ਸਿਰ ਉੱਪਰ ਜਮ ਖੜਗ ਕਲਖਾ, ਕਿ ਜਿਹੜਾ ਮੇਰੇ ਸਿਰ ਦੇ ਉੱਤੇ ਨਾ ਜਿਹੜਾ ਭਾਈ ਧਰਮ ਰਾਜਾ ਹੈ ਨਾ ਤੇ ਜਮਦੂਤ ਨੇ ਨਾ, ਉਹ ਫਿਰ ਮੌਤ ਰੂਪੀ ਜਿਹੜੀ ਖੜਗ ਕਿਰਪਾਨ ਉਹ ਕੱਢ ਕੇ ਬੈਠੇ ਨੇ, ਮੇਰੇ ਗਲ ਤੇ ਲਾ ਕੇ ਬੈਠੇ ਨੇ, ਪਤਾ ਨਹੀਂ ਕਦੋਂ ਮੇਰੇ ਜਿਹੜਾ ਮੇਰਾ ਸਿਰ ਹੈ ਨਾ ਕਲਮ ਕਰ ਦੇਣ, ਵੱਖਰਾ ਕਰ ਦੇਣ, ਮੇਰੀ ਮੌਤ ਕਦੋਂ ਵੀ ਆ ਸਕਦੀ ਹੈ, ਗੱਲ ਨੂੰ ਭੁੱਲ ਸਕਦਾ।
ਆਪਾਂ ਫਿਰ ਆਪਾਂ ਨੀ ਉਰੇ ਮਿਲਦਾ ਹੈ।
ਭੁੱਲਦਾ ਭੁੱਲਿਆ ਹੋਇਆ ਬੰਦਾ ਮਨਮੁਖ ਇਹ ਕਦੇ ਚੇਤੇ ਵਿੱਚ ਨਹੀਂ ਰੱਖਦਾ। ਸਤਿਗੁਰ ਨੇ ਤਾਂ ਹੀ ਮੂਰਖ ਕਹਿਣਾ ਕੀਤਾ ਹੈ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਨੇ ਬਾਣੀ ਵਿੱਚ ਵੀ ਕਿਹਾ, ਮਰਦ ਲੈ ਜਪ ਅਰਜ ਉੱਤਮ ਪੇਸ਼ ਕੋ ਦਰ ਉਹਦੇ ਹਰ ਰੱਖਾ। ਆਪ ਭਾਈ ਵਾਹਿਗੁਰੂ ਪਰਮੇਸ਼ਰ ਆਪ ਕਰਾਏ।
ਵਾਹਿਗੁਰੂ ਜੀ। ਲੈ ਲਈਏ ਬਾਬੇ ਦੇ ਘਰੋਂ ਆਗਿਆ। ਅੱਜ ਦਾ ਜਿਹੜਾ ਸਫ਼ਰ ਆਪਣਾ ਸੁਖਦਮਈ ਹੋਵੇ, ਸਾਰਿਆਂ ਦਾ ਦਿਨ ਖੁਸ਼ੀਆਂ ਭਰਿਆ ਬਤੀਤ ਹੋਵੇ ਤੇ ਆਪਣਾ ਵੀ। ਵਾਹਿਗੁਰੂ ਜੀ। ਆਪਾਂ ਅੱਜ ਜਾਣਾ ਹੰਗੋਲੀ ਵੱਲ, ਤੇ ਹੰਗੋਲੀ ਹੈਗਾ ਜਿਹੜਾ ਇੱਥੋਂ ਪਚਾਸੀ ਕਿਲੋਮੀਟਰ ਦੀ ਦੂਰੀ ਤੇ ਹੈ। ਹੰਗੋਲੀ ਪਹੁੰਚਾਂਗੇ ਅੱਜ ਤੇ ਕੀ ਗੱਲਾਂ ਬਾਤਾਂ ਹੁੰਦੀਆਂ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕਰਦੇ ਤੁਰੇ ਚੱਲਾਂਗੇ। ਸਫ਼ਰਾਂ ਨਾਲ ਜ਼ਰੂਰ ਬਣੇ ਰਹੋ। ਵਾਹਿਗੁਰੂ ਜੀ। ਵਾਹਿਗੁਰੂ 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 ਵਾਹਿਗੁਰੂ। ਆਪਾਂ ਆਏ ਸੀ ਤਿੰਨ ਨੰਬਰ ਗੇਟ ਤੋਂ ਤੇ ਸਾਹਮਣੇ ਆ ਗਿਆ ਦੋ ਨੰਬਰ ਗੇਟ। ਵਾਹਿਗੁਰੂ ਜੀ।
ਇੱਧਰ ਮੁੱਖ ਗੇਟ ਆ ਗਿਆ ਦਰਬਾਰ ਸਾਹਿਬ ਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ, ਮਿਹਰ ਭਰੇ ਹੱਥ ਰੱਖਿਓ। ਚੰਗਾ ਮਾਤਾ ਜੀ। ਨੰਦੇੜ ਸਾਹਿਬ ਸ਼ਹਿਰ ਤੋਂ ਆਪਾਂ ਬਾਈਪਾਸ ਤੇ ਆਣ ਕੇ ਖੜ ਗਏ ਆ ਤੇ ਗੱਡੀ ਫੇਰ ਆਪਣੇ ਮੂਹਰੇ ਆ ਕੇ ਖੜੀ ਹੈ, ਪੀਵੀ ਨੰਬਰ। ਤੇ ਬੱਬੂ ਬਾਈ ਹੋਰੀ ਪ੍ਰਸ਼ਾਦਾ ਪਾਣੀ ਲੈ ਕੇ ਕਹਿੰਦੇ ਦੁਪਹਿਰੇ ਪ੍ਰਸ਼ਾਦਾ ਪਾਣੀ ਛਕ ਲਿਓ।
ਇਹ ਬਾਈ ਲੈ ਕੇ ਆਇਆ ਘਰੋਂ ਬਣਵਾ ਕੇ ਲੈ ਕੇ ਆਇਆ।
ਤੇ ਜਿਵੇਂ ਆਪਾਂ ਅੰਡਮਾਨ ਨਿਕੋਬਾਰ ਗਏ ਸੀਗੇ ਤੇ ਉੱਥੇ ਆਪਣੇ ਨਾਲ ਇੰਦਰਜੀਤ ਬਾਈ ਆਪਾਂ ਨੂੰ ਏਅਰਪੋਰਟ ਤੱਕ ਛੱਡ ਕੇ ਗਏ, ਤੇ ਉਵੇਂ ਬੱਬੂ ਬਾਈ ਨੰਦੇੜ ਸਾਹਿਬ ਸ਼ਹਿਰ ਤੋਂ ਆਪਾਂ ਨੂੰ ਬਾਈਪਾਸ ਤੇ ਕਹਿੰਦੇ ਬਾਈ ਅੱਗੇ ਦਾ ਸਫ਼ਰ ਤੁਹਾਡਾ ਸੁਖਦਮਈ ਹੋਵੇ।
ਚੜ੍ਹਦੀ ਵਧੀਆ, ਚੜ੍ਹਦੀ ਕਲਾ ਰੱਖੇ ਮਹਾਰਾਜ ਤੁਹਾਡੀ। ਬਹੁਤ ਕੰਮ ਖਿੱਚਿਆ।
ਸਤਿ ਸ੍ਰੀ ਅਕਾਲ ਜੀ, ਕੀ ਨਾਮ ਆਪਣਾ ਜੀ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਵੀਰੇ। ਮੇਰਾ ਨਾਂ ਜੀ ਬੱਗਾ ਵਾ, ਦਿਲਬਾਗ ਸਿੰਘ।
ਦਿਲਬਾਗ ਸਿੰਘ।
ਹਾਂਜੀ, ਪੰਜਾਬ ਆਪਾਂ ਜੀ ਅੰਮ੍ਰਿਤਸਰ ਖਡੂਰ ਸਾਹਿਬ ਤੋਂ ਜੀ।
ਪੰਜਾਬ ਕਿਹੜੀ ਜਗ੍ਹਾ ਤੋਂ? ਖਡੂਰ ਸਾਹਿਬ ਤੋਂ।
ਹਾਂ ਵੀਰੇ, ਇੱਥੇ ਮਤਲਬ ਹੈਗੇ ਆ ਪੱਚੀ ਤੀਹ ਸਾਲ ਹੀ ਹੋ ਗਏ ਸਾਨੂੰ ਰਹਿੰਦਿਆਂ ਨੂੰ।
ਤੇ ਇੱਧਰ ਕਿੰਨਾ ਕੁ ਚਿਰ ਹੋ ਗਿਆ ਇਹਨੂੰ? ਠੀਕ ਹੈ। ਕੀ ਕਾਰੋਬਾਰ ਕਰ ਰੱਖਿਆ ਸੈੱਟ?
ਹਾਂ, ਕਾਰੋਬਾਰ ਆਪਣਾ ਇਹੋ ਹੀ ਟਰੱਕ ਲੈਣ ਗੱਡੀਆਂ ਦੇ ਵਗੈਰਾ ਦਾ ਹੀ, ਮੋਟਰ ਟਰਾਂਸਪੋਰਟ ਦਾ ਹੀ।
ਠੀਕ ਹੈ, ਤਾਂ ਹੀ ਬਾਈਆਂ ਨਾਲ ਫਿਰ। ਠੀਕ ਹੈ, ਠੀਕ ਹੈ।
ਵਧੀਆ ਲੱਗਾ ਤੁਹਾਡੇ ਨਾਲ ਮਿਲ ਕੇ, ਬਹੁਤ ਵਧੀਆ ਕੰਮ ਮੁੰਡਿਆ ਤੁਸੀਂ ਖਿੱਚਿਆ ਵਾ। ਮਹਾਰਾਜ ਚੜ੍ਹਦੀ ਕਲਾ ਰੱਖੇ ਤੁਹਾਡੀ, ਨਾਲੇ ਵਧੀਆ ਸਫ਼ਰ ਹੋਵੇ ਤੁਹਾਡਾ, ਮਹਾਰਾਜ ਕਿਰਪਾ ਕਰੇ ਤੁਹਾਡੀ,
ਹਾਂਜੀ, ਬਸ ਤੁਹਾਡੇ ਵਰਗੇ ਭਰਾਵਾਂ ਦੀ ਸਪੋਰਟ ਹੈ, ਬਸ ਖਿੱਚੀ ਉਹਨੇ ਕੰਮ।
ਕਿਰਪਾ ਸੇ।
ਵਧੀਆ ਚੜ੍ਹਦੀ ਕਲਾ।
ਤੇ ਇਹ ਬੱਬੂ ਬਾਈ, ਇਹ ਬਾਈਪਾਸ ਕਿੱਧਰ ਕਿੱਧਰ ਜਾਂਦਾ?
ਇਹ ਆਪਣੇ ਹੈਦਰਾਬਾਦ ਨੂੰ ਆ, ਇੱਧਰ ਨੂੰ ਮੁੜ ਜਾਣਾ ਆਪਾਂ ਹੈਦਰਾਬਾਦ ਸੋਲਾਪੁਰ ਦੂਰ ਨੂੰ,
ਹੈਦਰਾਬਾਦ
ਠੀਕ ਹੈ ਜੀ,
ਉਹ ਜਾਣਦੇ ਉੱਤੋਂ।
ਤੇ ਇੱਧਰ ਆਪਾਂ ਨਾਗ- ਪੰਜਾਬ ਨੂੰ ਵੀ ਚੱਲ ਜਾਂਦਾ ਵਾ, ਨਾਗਪੁਰ ਨੂੰ ਮੁੜ ਜਾਂਦਾ ਵਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਤਿੰਨ ਚਾਰ ਰੋਡ ਕੱਟ ਆਉਂਦੇ ਰਾਜ।
ਵਧੀਆ ਮਹਾਰਾਜ।
ਤੇ ਇਧਰੋਂ ਫਿਰ ਕਿੱਧਰ ਕਿੱਧਰ ਦਾ ਰੂਟ ਲਈਏ, ਥੋੜਾ ਜਿਹਾ ਕੋਈ ਆਈਡੀਆ?
ਤੇ ਸਿੱਧਾ ਹੰਗੋਲੀ ਵਾਸਮ ਤੇ ਗਾਂਹ ਤੇ ਬੁਰਹਾਨਪੁਰ ਹੋ ਕੇ ਇੰਦੌਰ ਨਿਕਲ ਜਾਣਾ।
ਹਾਂਜੀ, ਇੰਦੌਰ ਤੋਂ ਫਿਰ ਰਾਜਸਥਾਨ।
ਹਾਂ, ਬਸ ਰਾਜਸਥਾਨ।
ਠੀਕ ਹੈ।
ਹਾਂ, ਸਿੱਧੇ ਸਿੱਧਾ ਰਾਜਸਥਾਨ ਵਧੀਆ
ਤੇ ਆਪਾਂ ਨੂੰ ਬੱਬੂ ਬਾਈ ਨੇ ਰੂਟ ਥੋੜਾ ਜਿਹਾ ਸਮਝਾ ਰੱਖਿਆ, ਕਹਿੰਦੇ ਬਾਕੀ ਜ਼ਰੂਰਤ ਪਈ ਤਾਂ ਫੋਨ ਕਰਦੇ ਰਹੋ। ਤੇ ਚੱਲੀਏ ਬਿੱਟੂ ਬਾਈ?
ਠੀਕ ਹੈ ਜੀ, ਚਲੋ ਚਲੋ।
ਠੀਕ ਹੈ ਬਿੱਟ, ਠੀਕ ਹੈ ਬਾਈ ਜੀ।
ਹਾਂ, ਵਾਹਿਗੁਰੂ ਜੀ ਕੀ ਫਤਿਹ। ਚੰਗਾ ਵੀਰੇ, ਚਲੋ।
ਚੰਗਾ ਬੱਬੂ ਬਾਈ, ਪੰਜਾਬ ਆਏ ਤਾਂ ਜ਼ਰੂਰ ਯਾਦ ਕਰਿਓ।
ਬਿਲਕੁਲ ਜੀ, ਬਿਲਕੁਲ ਮਹਾਰਾਜ।
ਹਾਂਜੀ, ਘਰੇ ਮਾਰਿਓ ਗੇੜਾ ਰਾਜਸਥਾਨ।
ਜ਼ਰੂਰ ਜ਼ਰੂਰ ਜ਼ਰੂਰ।
ਹਾਂਜੀ, ਬਠਿੰਡੇ ਆਏ ਤਾਂ ਜ਼ਰੂਰ।
ਹਾਂ, ਕੋਈ ਗੱਲ ਨਹੀਂ, ਆਪਣੀ।
ਆਪਣਾ ਬਠਿੰਡੇ ਤੋਂ ਕੋਈ ਜ਼ਿਆਦਾ ਦੂਰ ਨਹੀਂ ਆ, ਸੌ ਕਿਲੋਮੀਟਰ ਹੀ ਆ।
ਠੀਕ ਹੈ, ਠੀਕ ਹੈ, ਕੋਈ ਗੱਲ।
ਹਾਂਜੀ ਹਾਂਜੀ। ਚੱਲ ਵੀ ਟੰਗ ਸ਼ੇਰਾ ਤੇ ਚੱਲੀਏ, ਗੱਡੀਆਂ ਖਿੱਚੀਏ ਅੱਗੇ ਨੂੰ। ਨੰਦੇੜ ਸਾਹਿਬ ਸ਼ਹਿਰ ਤੋਂ ਆਪਾਂ ਤੇਤੀ ਕਿਲੋਮੀਟਰ ਸਫ਼ਰ ਕਰਕੇ ਆ ਗਏ ਆ ਤੇ ਅੱਜ ਜਿੱਥੇ ਜਾਣਾ ਆਪਾਂ ਹਿੰਗੋਲੀ, ਤਰਵੰਜਾ ਕਿਲੋਮੀਟਰ ਰਹਿ ਗਿਆ ਤੇ ਐਨ ਐਚ ਤਿੰਨ ਸੌ ਇਕਾਹਠ ਨੈਸ਼ਨਲ ਹਾਈਵੇ ਤੇ ਸਫ਼ਰ ਕਰੀ ਜਾਂਦੇ ਆ। ਇੱਧਰ ਥੋੜ੍ਹੇ ਆ ਗਰਮੀਆਂ ਜਿਹੜੀ ਘੱਟ ਗਈ ਆ, ਮੌਸਮ ਹੁਣ ਠੰਡਾ ਹੈ, ਸਫ਼ਰ ਦਾ ਨਿਬੇੜਾ ਸੋਹਣਾ ਹੋਈ ਜਾਂਦਾ। ਥੋੜ੍ਹੀ ਜਿਹੀ ਹਵਾ ਜਿਹੜੀ ਸਾਹਮਣੇ ਮੱਥੇ ਚੱਲੀ ਜਾਂਦੀ, ਉਹਦੇ ਕਰਕੇ ਜ਼ੋਰ ਲੱਗੀ ਜਾਂਦਾ। ਵੈਸੇ ਇੱਧਰ ਗਰਮੀ ਘੱਟ ਹੈ, ਤੜਕੇ ਸ਼ਾਮ ਠੰਡ ਹੋ ਜਾਂਦੀ ਹੈ। ਜਿਵੇਂ ਜਿਵੇਂ ਆਪਾਂ ਅੱਗੇ ਨੂੰ ਵਧੀ ਜਾਵਾਂਗੇ, ਉਵੇਂ ਉਵੇਂ ਠੰਡ ਹੈ ਜਿਹੜੀ ਵਧੀ ਜਾਊਗੀ। ਹਿੰਗੋਲੀ ਤੋਂ ਆਪਾਂ ਪੈਂਤੀ ਕਿਲੋਮੀਟਰ ਪਿੱਛੇ ਆ ਤੇ ਆ ਸਾਹਮਣੇ ਨੈਸ਼ਨਲ ਹਾਈਵੇ ਲੰਘੀ ਜਾਂਦਾ ਤੇ ਆਪਾਂ ਸਾਈਕਲ ਆ ਜਿਹੜੇ ਸਾਈਡ ਤੇ ਲਾ ਲਏ ਆ। ਤੇ ਇੱਧਰ ਪਹਾੜੀ ਕਿੱਕਰਾਂ ਆਈਆਂ, ਛਾਂ ਸੋਹਣੀ ਹੈ। ਤੇ ਬਿੱਟੂ ਬਾਈ ਨੇ ਦੇਖ ਕੇ ਤੇ ਨਾਲ ਦੀ ਨਾਲ ਬ੍ਰੇਕ ਮਾਰ ਲਈ ਸੀ। ਪਿੱਛੇ ਥੋੜਾ ਜਿਹਾ ਚੁਰਾਹਾ ਹੈਗਾ ਤੇ ਉੱਥੇ ਆਲੇ ਦੁਆਲੇ ਹੋਟਲ ਤੇ ਦੁਕਾਨਾਂ ਹੈਗੀਆਂ। ਬਿੱਟੂ ਬਾਈ ਕਹਿੰਦਾ ਵੀ ਮੈਂ ਦੁੱਧ ਫੜ ਕੇ ਲਿਆਉਣਾ, ਚੁੱਲ੍ਹਾ ਬਣਾ, ਚਾਹ ਪੀ ਕੇ ਤੇ ਜਿਹੜਾ ਬੱਬੂ ਬਾਈ ਰੋਟੀਆਂ ਦੇ ਕੇ ਗਿਆ ਉਹ ਖਾ ਕੇ ਫੇਰ ਆਪਾਂ ਅੱਗੇ ਵੱਲ ਵਧਾਂਗੇ। ਆਪਾਂ ਸਾਈਕਲ ਨਾਲ ਟੰਗੀਆਂ ਵੀਆਂ। ਸਮਾਂ ਵੀ ਜਿਹੜਾ ਢਾਈ ਕੁ ਵਜੇ ਦਾ ਹੋ ਗਿਆ, ਭੁੱਖ ਲੱਗੀ ਪਈ ਹੈ ਤੇ ਚਾਹ ਬਣਾ ਕੇ ਰੋਟੀ ਖਾ ਕੇ ਫੇਰ ਆਪਾਂ ਜਿਹੜਾ ਆਪਣਾ ਸਫ਼ਰ ਰਹਿ ਗਿਆ ਪੈਂਤੀ ਕਿਲੋਮੀਟਰ ਦਾ ਉਹ ਨਿਬੇੜਾ ਕਰਾਂਗੇ। ਤੇ ਹੁਣ ਆਪਾਂ ਇੱਥੇ ਪਹਿਲਾਂ ਵੀ ਕਿਸੇ ਨੇ ਚੁੱਲ੍ਹਾ ਬਣਾਇਆ ਵਾ ਤੇ ਇੱਥੇ ਆਪਾਂ ਛਾਵੇਂ ਜੇ ਇੱਟਾਂ ਭਾਲ ਕੇ ਚੁੱਲ੍ਹਾ ਬਣਾਉਂਦੇ ਆ ਤੇ ਉਦੋਂ ਨੂੰ ਆਪਣੇ ਸਾਥੀ ਵੀ ਦੁੱਧ ਲੈ ਕੇ ਤੇ ਆ ਜਾਣਗੇ। ਤੇ ਆ ਪਿੱਛੇ ਦੁਕਾਨਾਂ ਹੈਗੀਆਂ ਤੇ ਇੱਥੇ ਛੋਟਾ ਜਿਹਾ ਹੋਟਲ ਸੀਗਾ, ਉਹ ਤੋਂ ਦੁੱਧ ਫੜੀ ਜਾਂਦੇ ਆ ਬਿੱਟੂ ਬਾਈ ਤੇ ਹਰਪਾਲ ਬਾਈ, ਉਹ ਲਿਆਉਂਦੇ ਆ ਤੇ ਫਿਰ ਆਪਾਂ ਚਾਹ ਬਣਾਉਂਦੇ ਆ, ਚਾਹ ਪੀ ਕੇ ਤੇ ਫਿਰ ਆਪਾਂ ਅੱਗੇ ਵੱਲ ਵਧਾਂਗੇ। ਬਿੱਟੂ ਬਾਈ ਆਪਣਾ ਲੱਕੜਾਂ ਭਾਲਣ ਗਿਆ ਤੇ ਆਪਣੀ ਡਿਊਟੀ ਲਾਈ ਹੈ ਇੱਟਾਂ ਭਾਲਣ ਦੀ ਚੁੱਲ੍ਹੇ ਵਾਸਤੇ। ਚੁੱਲ੍ਹੇ ਤਾਂ ਇੱਥੇ ਬਣੇ ਪਏ ਆ ਪਰ ਆਪਣਾ ਟੋਪੀਆ ਨਹੀਂ ਟਿਕਣਾਗਾ, ਖਾਸੇ ਵੱਡੇ ਆ ਇੱਥੇ ਤਾਂ, ਵੱਡੇ ਵੱਡੇ ਦੇਗਚੇ ਟਿਕਣਗੇ। ਇੱਕ ਲੱਭ ਗਈ ਤਾਂ ਕੱਚੀਆਂ।
ਲਓ ਜੀ, ਸੰਭਾਲ ਲਈ ਕੋਚ ਸਾਹਿਬ ਨੇ ਡਿਊਟੀ, ਚੁੱਲ੍ਹਾ ਬਣਾ ਕੇ ਤੇ ਅੱਗ ਜਗਾਈ ਖੜਾ। ਅੱਜ ਠਿੱਠ ਤਾਂ ਨਹੀਂ ਕੀਤਾ ਅੱਗ ਨੇ?
ਨਹੀਂ ਨਹੀਂ ਨਹੀਂ, ਆਹ ਲੱਕੜਾਂ ਵਧੀਆ ਸੁੱਕੀਆਂ ਮਿਲ ਗਈਆਂ ਨਾ।
ਮੈਂ ਮੈਨੂੰ ਪਾਣੀ ਘੱਟ ਲੱਗਦਾ।
ਪਾਣੀ ਹੋਰ ਮਾਰ ਬੋਤਲ ਵਿੱਚ ਭਰ ਕੇ, ਦੁਕਾਨ ਹੈਗੀ ਆ ਸਾਹਮਣੇ।
ਆ ਜਿਹੜੇ ਲੌਂਗ ਲੈਚੀਆਂ ਲੈ ਕੇ ਨਾ।
ਮੇਰੇ ਹੱਥ ਥੋੜੇ ਖਰਾਬ ਆ ਇਹ।
ਠੀਕ ਹੈ।
ਤੁਸੀਂ ਪਾਓ ਚਾਹ ਮਿੱਠਾ।
ਠੀਕ ਹੈ, ਠੀਕ ਹੈ, ਪਾਉਂਦੇ ਆ ਪਾਉਂਦੇ ਆ। ਅੱਗ ਬੁਝਣ ਨਾ ਦੀ।
ਅੱਗ ਨਹੀਂ ਬੁਝਦੀ।
ਲੈਚੀਆਂ ਲੈ ਕੇ ਆਏ ਆ ਮੁੰਡੇ, ਕਹਿੰਦੇ ਲੌਂਗ ਲੈਚੀਆਂ ਵਾਲੀ ਚਾਹ ਪੀਣੀ ਹੈ।
ਉਹ ਵਧੀਆ ਚਾਹ ਲੋਟ ਰਹਿੰਦੀ ਆ ਮਾੜੀ ਮੋਟੀ ਲੌਂਗ ਲਾਇਚੀ। ਆਪਦੀ ਚਾਹ ਬਣਾਈ ਦਾ ਫਿਰ ਫਾਇਦਾ ਕੀ ਹੈ?
ਧੂੰਆਂ ਬਹੁਤ ਹੋਇਆ ਖੜਾ।
ਹੈਂ, ਜੇ ਸਮਾਨ ਸੱਲਾ ਹੀ ਨਾ ਪੂਰਾ ਪਾਇਆ।
ਇਹ ਵੀ ਗੱਲ ਸਹੀ ਹੈ।
ਹਵਾ ਬਾਹਲੀ ਤੇਜ਼ ਚੱਲੀ ਜਾਂਦੀ ਹੈ।
ਹਾਂ, ਧੂੰਆਂ ਵੀ ਫਿਰ ਵੀ ਅੱਖਾਂ ਨੂੰ ਕਾਣਾ ਕਰੀ ਜਾਂਦਾ।
ਓਏ ਤੂੰ ਸੱਸ ਨੂੰ ਪਿਆਰਾ।
ਓਏ ਹੋਏ ਹੋਏ ਹੋਏ, ਬਾਹਲਾ ਨਹੀਂ ਆ।
ਤਾਂ ਹੀ ਤਾਂ ਹੀ ਤੇਰੇ ਕੋਲ ਧੂੰਆਂ ਆਉਂਦਾ।
ਅੱਛਾ ਅੱਛਾ, ਕਹਿੰਦੇ ਹੁੰਦੇ ਆ, ਕਹਿੰਦੇ ਧੂੰਆਂ ਉਹਦੇ ਕੰਨੀ ਹੁੰਦਾ ਜਿਹੜਾ ਸੱਸ ਨੂੰ ਪਿਆਰਾ ਹੁੰਦਾ।
ਐਂ ਕਹਿੰਦੇ ਹੁੰਦੇ ਆ ਭਾਈ।
ਏ, ਸੱਸ ਨੂੰ ਤਾਂ ਪਿਆਰਾ ਹੋ ਗਿਆ ਸੀਗਾ, ਆਹ ਤਾਂ ਬਾਹਲਾ ਨਹੀਂ ਹੋ ਗਿਆ। ਹੁਣ ਕੌਣ ਕੌਣ ਹੋ ਗਏ? ਦੋਨੇ ਹੀ ਨਾ ਹੋ ਗਏ।
ਬਚ ਗਿਆ ਭਾਈ, ਕੋਈ ਜ਼ਿਆਦਾ ਨਹੀਂ ਲੱਭਿਆ। ਰੱਖਦੇ ਰੱਖਦੇ, ਕੋਈ ਚੱਕਰ ਨਹੀਂ। ਉਹ ਨਹੀਂ ਹੁੰਦਾ, ਕੁਛ ਨਹੀਂ ਹੋਇਆ, ਕੁਛ ਨਹੀਂ, ਰੱਖ ਦੇ।
ਉਹ
ਬਸ ਦੁਬਾਰੇ ਨਾ ਹੱਥ ਮਾਰੀ ਹੁਣ।
ਨਹੀਂ ਰੱਖਿਆ। ਉਹ ਮੈਂ ਤਾਂ ਖੰਡ ਪਾਉਣ ਲੱਗਿਆ ਸੀਗਾ।
ਚੱਲ ਕੋਈ ਨਾ, ਹੁੰਦੇ ਰਹਿੰਦਾ ਵਾਧਾ ਘਾਟਾ, ਇਹ 'ਚ ਕੀ ਗੱਲ ਹੈ। ਡੋਂਗਾ ਸਮਾਰ ਕੇ ਸਹੀ ਨਹੀਂ ਰੱਖਿਆ ਗਿਆ, ਦੁਬਾਰੇ ਬਣਾ ਹੋਵੇ। ਕਰੀ ਤਾਂ ਬਚ ਗਿਆ ਕੰਮ।
ਖੜ ਜਾ ਖੜ ਜਾ,
ਕਿਤੇ ਦੁਬਾਰਾ ਚਾਹ ਮਿੱਠਾ ਲਿਆਉਣਾ ਪੈ ਜੇ ਸਾਰਾ।
ਆ ਫੜ ਯਾਰ, ਮੈਨੂੰ ਤਾਂ ਦਿਖ ਹੀ ਨਹੀਂ ਜਾਂਦਾ, ਅੱਖਾਂ ਕਾਣੀਆਂ ਹੋ ਗਈਆਂ। ਖੜ ਜਾ, ਹੋਏ ਹੋਏ, ਫੜ ਯਾਰ।
ਛੱਡ ਦੇ।
ਲੈ ਵਾਹ ਜੀ ਵਾਹ, ਅੱਗ ਮੱਚੀ ਤਾਂ ਮੈਨੂੰ ਲੱਗਦਾ ਚੁੱਲ੍ਹਾ ਅੱਜ ਚਾਹ ਪਿਆਉਂਦਾ ਨਹੀਂ ਮੈਨੂੰ ਲੱਗਦਾ ਅੱਜ। ਲੈਚੀਆਂ ਤੋਂ ਉੱਤੇ ਫਿਰਦੀਆਂ, ਇੱਟਾਂ ਤੇ ਰੁਲਦੀਆਂ। ਇਹ ਥੱਲੇ ਨਹੀਂ ਜਾਂਦਾ ਸ਼ੇਰਾ, ਥੋੜਾ ਦੇਖ ਟੋਪੀ ਹੈ।
ਨਹੀਂ ਹੁੰਦਾ।
ਬਸ ਨਹੀਂ ਹਿਲਦਾ। ਚੱਲ ਫਿਰ ਬਚ ਗਿਆ, ਬਚ ਗਿਆ। ਇਹ ਤਾਂ ਦੁਬਾਰੇ ਲਿਆਉਣਾ ਪੈਣਾ ਚਾਹ ਮਿੱਠਾ ਸਾਰਾ ਕੁਛ ਹੀ। ਦੁੱਧ ਪਾ ਲਿਆ ਤੇ ਚਾਹ ਬਸ ਉਬਲਣ ਦੀ ਦੇਰ ਹੈ। ਤੇ ਚੁੱਲ੍ਹਾ ਜਮਾਂ ਭਰਤਾ ਲੱਕੜਾਂ ਨਾਲ ਆਪਾਂ, ਤੇ ਹਵਾ ਬਾਹਲੀ ਚੱਲੀ ਜਾਂਦੀ ਆ। ਬਣ ਗਈ ਆਪਣੀ ਚਾਹ ਤੇ ਬਾਟੀਆਂ ਪਾਉਂਦੇ ਕਰਦੇ ਨੱਕੋ ਨੱਕ। ਬੱਬੂ ਬਾਈ ਨੇ ਖਾਸਾ ਹੀ ਕੁਛ ਭੇਜਿਆ। ਇਧਰੋਂ ਸਲਾਦ, ਗੰਢੇ, ਨਿੰਬੂ, ਮਿਰਚਾਂ ਤੇ ਪਨੀਰ ਦੀ ਭੁਰਜੀ ਤੇ ਨਾਲ ਕਰੇਲੇ ਆ। ਤੇ ਇੱਧਰ ਥੋੜਾ ਜਿਹਾ ਕਰੀ ਬਿੱਟੂ ਬਾਈ, ਜਿਹੜਾ ਆਪਾਂ ਗੁਰਦੁਆਰਾ ਸਾਹਿਬ ਗਏ ਸੀ ਘਲਾੜੇ ਦਾ ਗੁੜ ਖਾਦਾ ਸੀਗਾ ਤੇ ਉਹ ਵੀ ਆਪਣੇ ਵਾਸਤੇ ਭੇਜਿਆ। ਉਦੋਂ ਆਪਾਂ ਨੂੰ ਬਹੁਤ ਸਵਾਦ ਲੱਗਿਆ ਤੇ ਬੱਬੂ ਬਾਈ ਲੈ ਕੇ ਆਇਆ ਸਪੈਸ਼ਲ ਜਾ ਕੇ ਆਪਣੇ ਵਾਸਤੇ। ਖਾਂਦੇ ਆ ਰੋਟੀ ਤੇ ਪੀ ਕੇ ਚਾਹ ਤੇ ਫਿਰ ਆਪਾਂ ਅੱਗੇ ਵੱਲ ਵਧਦੇ ਆਂ। ਪੀ ਲਈ ਆ ਚਾਹ ਤੇ ਰੋਟੀ ਵੀ ਜਿਹੜੀ ਖਾ ਲਈ ਆ, ਤੇ ਹੁਣ ਆਪਾਂ ਅੱਗੇ ਦਾ ਜਿਹੜਾ ਸਫ਼ਰ ਆਪਣਾ ਪੈਂਤੀ ਕਿਲੋਮੀਟਰ ਬਾਕੀ ਆ, ਉਧਰ ਨੂੰ ਗੱਡੀਆਂ ਦੁਬਾਰੇ ਖਿੱਚਤੀਆਂ। ਸਾਹਮਣੇ ਪੈਟਰੋਲ ਪੰਪ ਆ ਗਿਆ ਇੰਡੀਅਨ ਆਇਲ। ਪਾਣੀ ਦੀਆਂ ਬੋਤਲਾਂ ਭਰ ਲਈਏ ਤੇ ਨਾਲੇ ਆਪ ਪਾਣੀ ਪੀ ਲਈਏ, ਫੇਰ ਅੱਗੇ ਵੱਲ ਗੱਡੀਆਂ ਖਿੱਚਦੇ ਆਂ, ਕਿਉਂਕਿ ਆਪਾਂ ਚਾਹ ਪੀ ਕੇ ਤੁਰੇ ਸੀ ਤੇ ਉੱਥੇ ਪਾਣੀ ਭਾਂਡੇ ਧੋਣ ਵਾਸਤੇ ਮਸਾਂ ਹੀ ਸੀ ਆਪਣੇ ਕੋਲ, ਪੂਰਾ ਸੂਰਾ ਹੀ ਸੀਗਾ। ਤੇ ਰੋਟੀ ਖਾ ਕੇ ਤੇ ਆਪਾਂ ਚਾਹ ਪੀ ਕੇ ਤੁਰ ਪਏ ਸੀਗੇ। ਤੇ ਸਾਹਮਣੇ ਫਰਿੱਜ ਲੱਗੀ ਵੀ ਆ ਪਾਣੀ ਠੰਡੇ ਦੀ, ਪੀਂਦੇ ਆ ਪਾਣੀ ਤੇ ਫਿਰ ਆਪਾਂ ਅੱਗੇ ਵੱਲ ਵਧਦੇ ਆਂ। ਟਾਈਮ ਹੈ ਜਿਹੜਾ ਪੰਜ ਵੱਜ ਗਿਆ ਤੇ ਸੂਰਜ ਹਜੇ ਤੱਕ ਖੜਾ ਹੀ ਹੈ। ਤੇ ਅੱਜ ਦਾ ਸਫ਼ਰ ਦਾ ਨਿਬੇੜਾ ਹੋਇਆ ਆਪਣਾ ਬਾਹਠ ਕਿਲੋਮੀਟਰ। ਹਿੰਗੋਲੀ ਹੈ ਜਿਹੜਾ ਤੇਈ ਕਿਲੋਮੀਟਰ ਆਪਣਾ ਬਾਕੀ ਰਹਿ ਗਿਆ। ਅੱਜ ਸਾਰੇ ਦਿਨ ਦਾ ਜਿਹੜਾ ਸਫ਼ਰ ਕੀਤਾ ਆਪਾਂ ਪਲੇਨ ਇਲਾਕੇ 'ਚ ਕੀਤਾ। ਤੇ ਸਾਹਮਣੇ ਜਿਹੜਾ ਪੁਲ ਦਿਖੀ ਜਾਂਦਾ, ਪਹਿਲੀ ਚੜ੍ਹਾਈ ਪਊਗੀ ਅੱਜ ਦੇ ਦਿਨ ਦੀ ਆਪਣੀ। ਤੇ ਚੜ੍ਹਾਈ ਵੀ ਖਾਸੀ ਹੈ, ਪਿੱਛੋਂ ਤਾਂ ਆਪਾਂ ਢਾਲ 'ਚ ਹੀ ਆਏ ਆ ਤੇ ਹੁਣ ਜਿਹੜੀ ਚੜ੍ਹਾਈ ਪਊਗੀ। ਪੱਟ ਪੁੱਟ ਕਾਇਮ ਕਰ ਲਈਏ। ਤੇ ਉਹ ਕਹਿਣ ਤਰ੍ਹਾਂ ਇੰਸਟਾ ਦੀ ਵੀਡੀਓ ਬਹੁਤ ਚੱਲਦੀ ਹੈ, ਤੇ ਦੋ ਬਦਾਮ ਵੱਧ ਭਿਉਂ ਕੇ ਖਾਣੇ ਚਾਲੂ ਕਰਦੇ, ਜ਼ੋਰ ਪਰਖਿਆ ਜਾਣਾ। ਤੇ ਹੁਣ ਅੱਗੇ ਜ਼ੋਰ ਪਰਖਿਆ ਜਾਣਾ। ਸਮਾਂ ਜਿਹੜਾ ਪੰਜ ਵੱਜ ਕੇ ਤੇ ਵੀਹ ਮਿੰਟ ਹੋ ਗਿਆ ਤੇ ਅੱਜ ਦਾ ਸਫ਼ਰ ਦਾ ਨਿਬੇੜਾ ਹੋ ਗਿਆ ਸੱਤਰ ਕਿਲੋਮੀਟਰ। ਹਿੰਗੋਲੀ ਜਿਹੜਾ ਪੰਦਰਾਂ ਕਿਲੋਮੀਟਰ ਰਹਿ ਗਿਆ। ਅੱਜ ਦਾ ਜਿਹੜਾ ਸਫ਼ਰ ਆਪਣਾ ਬਾਕੀ ਆ ਪੰਦਰਾਂ ਕਿਲੋਮੀਟਰ। ਹੰਗੋਲੀ ਸ਼ਹਿਰ ਤੋਂ ਆਪਾਂ ਥੋੜਾ ਜਿਹਾ ਅੱਗੇ ਆ ਗਏ ਹਾਂ। ਹੰਗੋਲੀ ਸ਼ਹਿਰ ਸੱਤ ਕਿਲੋਮੀਟਰ ਇੱਧਰਲੀ ਸਾਈਡ ਰਹਿ ਗਿਆ, ਜਿੱਧਰ ਆਪਣਾ ਬਿੱਟੂ ਬਾਈ ਖੜਾ ਹੈ, ਸਾਈਡ ਜੀ ਤੇ ਰਹਿ ਜਾਂਦਾ ਹੈ। ਤੇ ਆ ਜਿਹੜੇ ਜਗਨ ਵਾਲੇ ਝੁੱਗੇ ਜੇ ਆਪਾਂ ਪਾ ਲਏ ਆ ਤੇ ਦੇਖਦੇ ਹਾਂ ਅੱਗੇ ਕੋਈ ਲੱਭਦੇ ਆ ਪੈਟਰੋਲ ਪੰਪ ਤੇ ਫੇਰ ਉੱਥੇ ਆਪਾਂ ਆਪਣਾ ਤੰਬੂ ਕਸਾਂਗੇ। ਤੇ ਰੋਟੀ ਪਾਣੀ ਆਪਣੇ ਕੋਲੇ ਹੈਗਾ ਹੀ ਆ, ਕਿਉਂਕਿ ਦੁਪਹਿਰੇ ਜਿਹੜਾ ਖਾਦਾ ਸੀਗਾ ਤੇ ਬਾਕੀ ਆਪਣੇ ਕੋਲ ਬਚ ਗਈਆਂ ਸੀ ਰੋਟੀਆਂ ਪੰਦਰਾਂ ਸੋਲਾਂ, ਤੇ ਆਪਾਂ ਆਪਦੀਆਂ ਨਾਲ ਹੀ ਟੰਗ ਲਈਆਂ ਸੀਗੀਆਂ ਤੇ ਸਬਜ਼ੀ ਵੀ ਆਪਣੇ ਕੋਲ ਹੀ ਹੈ। ਸਮਾਂ ਜਿਹੜਾ ਸੱਤ ਵੱਜ ਗਏ ਤੇ ਆਪਾਂ ਸਾਈਕਲਾਂ ਦੀਆਂ ਬ੍ਰੇਕਾਂ ਮਾਰਤੀਆਂ। ਇੱਧਰ ਪੈਟਰੋਲ ਪੰਪ ਆ ਗਿਆ ਸੀਗਾ ਤੇ ਬਾਈ ਨਾਲ ਗੱਲਬਾਤ ਕਰਕੇ ਤੇ ਆਪਾਂ ਆਪਦੇ ਸਾਈਕਲ ਸਾਈਡ ਤੇ ਲਾ ਲਿਆ। ਤੇ ਪੈਟਰੋਲ ਪੰਪ ਹਜੇ ਚਾਲੂ ਨਹੀਂ ਹੋਇਆਗਾ ਤੇ ਮਹੀਨਾ ਕੁ ਲੱਗੂਗਾ ਪੈਟਰੋਲ ਪੰਪ ਚਾਲੂ ਹੋਣ ਨੂੰ। ਤੇ ਬਾਈ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਇੱਥੇ ਆਪਦੇ ਸਾਈਕਲ ਆ ਜਿਹੜੇ ਸਾਈਡ ਤੇ ਲਾ ਲਓ। ਤੇ ਜਿਹੜੇ ਬਾਈ ਦਾ ਮੋਟਰਸਾਈਕਲ ਖੜਾ ਤੇ ਇਹ ਭਾਈ ਤੜਕੇ ਡਿਊਟੀ ਕਰਦਾ ਇੱਥੇ, ਤੇ ਅੱਠ ਵਜੇ ਜਿਹੜਾ ਦੂਸਰਾ ਬਾਈ ਆਊਗਾ ਰਾਤ ਨੂੰ ਜਿਹੜਾ ਡਿਊਟੀ ਕਰਦਾ। ਤੇ ਇੱਧਰ ਆਪਣੇ ਹੌਲੀ ਹੌਲੀ ਕਦਮਾਂ ਦੇ ਨਾਲ ਬਿੱਟੂ ਬਾਈ ਸਾਈਕਲ ਕੰਨੀ ਆਈ ਜਾਂਦੇ ਆ। ਤੇ ਬਿੱਟੂ ਬਾਈ ਦਾ ਸਾਈਕਲ ਜਿਹੜਾ ਖੜਾਇਆ ਲਿਆ ਕੇ ਤੇ ਇਹਦੀ ਬਈ ਫੂਕ ਨਿਕਲ ਗਈ ਹੈ।
ਇਹਦਾ ਮਤਲਬ ਕੀ ਸਾਈਕਲ ਪੈਂਚਰ ਹੈ। ਕੀ ਕਹਿਣਾ ਮਿੱਤਰਾ?
ਮੈਨੂੰ ਪਿੱਛੇ ਲੱਗ ਗਿਆ ਸੀ ਪਤਾ।
ਪਿੱਛੇ ਲੱਗ ਗਿਆ ਸੀ ਥੋੜਾ ਜਿਹਾ ਪਤਾ?
ਜਿੱਥੇ ਕੱਸ ਤੇ ਚੜਿਆ ਸੀ ਨਾ, ਮੈਨੂੰ ਉਦੋਂ ਹੀ ਲੱਗ ਗਿਆ ਸੀ ਪਤਾ।
ਹਾਂ, ਜ਼ਿਆਦਾਤਰ ਆਪਣੇ ਸਾਈਕਲ ਕੱਚ ਨਾਲ ਹੀ ਪੈਂਚਰ ਹੁੰਦੇ ਆ। ਸਾਈਕਲ ਦਾ ਟਾਇਰ ਜਿਹੜਾ ਬਹੁਤ ਪੋਲਾ ਹੈ। ਹਾਂ,
ਪੂਰੇ ਸਫ਼ਰ 'ਚ ਅੱਜ ਪਹਿਲੀ ਵਾਰੀ ਮੇਰਾ ਸਾਈਕਲ ਪੈਂਚਰ ਹੋਇਆ ਪੂਰੇ ਸਫ਼ਰ
ਪੂਰੇ ਸਫ਼ਰ 'ਚ ਬਿੱਟੂ ਬਾਈ ਦਾ ਸਾਈਕਲ ਜਿਹੜਾ ਪਹਿਲੀ ਵਾਰ ਪੈਂਚਰ ਹੋਇਆ ਅੱਜ। ਜਿਹੜਾ ਦੇਸੀ ਸਾਈਕਲ ਸੀਗਾ, ਉਹ ਦੋਨੇ ਟਾਇਰ ਜਿਵੇਂ ਸੀਗੇ ਟੂਬ ਟਾਇਰ ਸਾਈਕਲ ਦਾ ਆਪਾਂ ਲਿੱਤੇ ਸੀ, ਉਵੇਂ ਪਿੰਡ ਭੇਜਿਆ ਤੇ ਹੁਣ ਜਿਹੜਾ ਜਾ ਕੇ ਅੱਜ ਬਿੱਟੂ ਬਾਈ ਦਾ ਸਾਈਕਲ ਆ ਪੈਂਚਰ ਹੋਇਆ।
ਉਹ ਵੀ ਨਹੀਂ ਪੈਂਚਰ ਹੋਇਆ।
ਤੇ ਠੰਡ ਵੀ ਖਾਸੀ ਹੋ ਗਈ ਹੈ। ਜਦੋਂ ਆਪਾਂ ਇੱਥੇ ਸਾਈਕਲ ਲਿਆ ਕੇ ਰੋਕੇ ਤੇ ਇੱਥੇ ਬੈਠੇ ਸੀ ਪੰਜ ਕੁ ਮਿੰਟ ਤੇ ਠੰਡ ਲੱਗਣ ਲੱਗ ਗਈ, ਤੇ ਆਪਾਂ ਆਪਦਾ ਤੰਬੂ ਵੀ ਕੱਸ ਲਿਆ। ਤੰਬੂ ਦੇ ਉੱਤੇ ਜਿਹੜਾ ਮੀਂਹ ਕਣੀ ਤੋਂ ਬਚਦੇ ਆ ਤੇ ਠੰਡ ਤੋਂ ਹੀ ਬਚਾਅ ਰੱਖਦਾ। ਆ ਲੇਅਰ ਜੀ ਇਹ ਵੀ ਚੜਾ ਲਈ ਹੈ। ਤੇ ਬਿੱਟੂ ਬਾਈ ਉਹ ਉੱਥੇ ਜਿਹੜਾ ਬਾਈ ਤੜਕੇ ਡਿਊਟੀ ਕਰਦਾ ਤੇ ਉਹਨੇ ਧੂਈ ਬਾਲ ਰੱਖੀ ਆ, ਉੱਥੇ ਬੈਠੇ ਧੂਈ ਸੇਕੀ ਜਾਂਦੇ ਸੀਗੇ। ਬੜਾ ਵਧੀਆ ਲੱਗੀ ਜਾਂਦਾ, ਨਿੱਘਾ ਨਿੱਘਾ ਜਿਹਾ ਧੂਈ ਮੂਹਰੇ ਬਹਿ ਕੇ ਪੈਰ ਪੂਰ ਸੇਕੀ ਜਾਂਦੇ ਸੀ। ਹੁਣ ਠੰਡ ਲੱਗੀ ਜਾਂਦੀ ਆਪਾਂ ਨੂੰ। ਤੇ ਜੇ ਅੱਜ ਆਪਾਂ ਨੰਦੇੜ ਸਾਹਿਬ ਤੋਂ ਸੌ ਕਿਲੋਮੀਟਰ ਹੀ ਅੱਗੇ ਨੂੰ ਆਏ ਆ ਤੇ ਪੂਰੀ ਠੰਡ ਹੋ ਗਈ ਆ। ਤੇ ਹਰਪਾਲ ਬਾਈ ਨੇ ਤੇ ਆਪਣਾ ਨੇ ਪਿੱਛੇ ਜੇ ਜਦੋਂ ਆ ਜਗਨ ਵਾਲੇ ਝੁੱਗੇ ਹੁੰਦੇ ਇਹ ਪਾਏ ਸੀ ਤੇ ਉੱਤੋਂ ਦੀ ਪਹਿਲਾਂ ਕੋਟ ਪਾ ਕੇ ਫੇਰ ਆ ਜਗਨ ਵਾਲਾ ਝੁੱਗਾ ਪਾਇਆ ਸੀ, ਉਦੋਂ ਵੀ ਠੰਡ ਲੱਗਣ ਲੱਗ ਗਈ ਸੀ। ਦੋ ਕੁ ਮਿੰਟ ਉੱਥੇ ਸਾਈਕਲ ਖੜਾਇਆ ਤੇ ਉਦੋਂ ਹੀ ਆਪਾਂ ਨੂੰ ਥੋੜੀ ਮੋਟੀ ਠੰਡ ਲੱਗਣ ਲੱਗ ਗਈ, ਕਿਉਂਕਿ ਜਦੋਂ ਆਪਾਂ ਸਾਈਕਲ ਚਲਾਉਂਦੇ ਆ ਉਦੋਂ ਆਪਣਾ ਸਰੀਰ ਗਰਮ ਹੁੰਦਾ ਤੇ ਉਦੋਂ ਤਾਂ ਨਹੀਂ ਪਤਾ ਲੱਗਦਾ ਵੀ ਠੰਡ ਹੈ, ਤੇ ਜਦੋਂ ਆਪਾਂ ਰੁਕ ਜਾਂਦੇ ਹਾਂ ਪੰਜ ਦਸ ਮਿੰਟ, ਜਦੋਂ ਸਰੀਰ ਠੰਡਾ ਹੋ ਜਾਂਦਾ ਤੇ ਉਦੋਂ ਪੂਰੀ ਠੰਡ ਲੱਗੀ ਜਾਂਦੀ ਹੈ। ਤੇ ਉਹ ਬਾਈ ਨੇ ਧੂਈ ਬਾਲ ਰੱਖੀ ਜਿਹੜਾ ਤੜਕੇ ਪੈਟਰੋਲ ਪੰਪ ਦੀ ਰਾਖੀ ਕਰਦਾ, ਇੱਥੇ ਡਿਊਟੀ ਕਰਦਾ, ਤੇ ਬੜਾ ਵਧੀਆ ਲੱਗੀ ਜਾਂਦਾ। ਪਹਿਲਾਂ ਆਪਾਂ ਇੱਥੇ ਬੈਠੇ ਸੀ ਬਾਈ ਕੋਲੇ, ਧੂਈ ਸੇਕੀ ਜਾਂਦੇ ਸੀਗੇ, ਤੇ ਬਾਈ ਨੇ ਬੋਰੀਆਂ ਦੀ ਧੂਈ ਬਾਲ ਰੱਖੀ ਆ ਤੇ ਆਸੇ-ਪਾਸੇ ਬੋਰੀਆਂ ਰੱਖ ਰੱਖੀਆਂ ਬੈਠਣ ਨੂੰ। ਤੇ ਹਰਪਾਲ ਬਾਈ ਇੱਥੇ ਬੈਠਾ ਬੈਠਾ ਆਪਦੀ ਵੀਡੀਓ ਦੀ ਕੱਟ ਵੱਢ ਕਰੀ ਜਾਂਦਾ। ਕਿਵੇਂ ਬਾਈ, ਧੂਈ ਕਿਵੇਂ ਲੱਗ ਰਹੀ ਅੱਜ?
ਵਧੀਆ ਲੱਗ ਰਹੀ ਹੈ।
ਤੇ ਬਾਈ ਨੇ ਧੂਈ ਬਾਲ ਰੱਖੀ ਹੈ, ਬਾਈ ਨਾਲ ਵੀ ਗੱਲਬਾਤ ਕਰਦੇ ਆਂ। ਸਤਿ ਸ੍ਰੀ ਅਕਾਲ ਜੀ।
ਹਾਂ ਹਾਂ, ਠੀਕ ਆ, ਠੀਕ।
ਸਤਿ ਸ੍ਰੀ ਅਕਾਲ। क्या नाम आपका?
सीताराम।
सीताराम। आप कितना टाइम हो गया पेट्रोल पंप पे ड्यूटी करते हुए, काम करते हुए?
अ, दो तीन महीने हो गए।
दो तीन महीने।
हाँ।
कितने बजे से कितने बजे तक आते हो सुबह?
आठ बजे से आठ बजे।
आठ बजे से आठ बजे तक।
हाँ।
ठीक है, तो शाम को नया बंदा आ जाएगा शाम को।
हाँ, आठ बजे।
ठीक है, आठ बजे, वो सुबह आठ बजे चला जाएगा।
हाँ, आठ बजे।
ठीक है, इस पेट्रोल पंप को कितना टाइम लगेगा शुरू होने के लिए?
पंद्रह दिन लगेंगे।
पंद्रह दिन लग जाएंगे।
हाँ।
ठीक है। कि हम कहाँ पे बैठे हैं, ये जगह कौन सी है?
ये गारमा बोल के, गारमाल।
गारमल।
हाँ।
ठीक है, गारमल जगह है। ये गांव पड़ता है कि मतलब शहर वगैरह है?
हाँ, शहर में से।
गारमल।
हाँ।
यहाँ पे कितने के दिन हो गए ठंडे वगैरह पड़ती हुई?
आ,
ਕਿਉਂ ਉੱਥੇ ਕੋ ਛੱਡ ਕੇ ਆਵਾਂ, ਘਰੇ ਲੈ ਕੇ ਆਵਾਂ?
पंद्रह दिन हो गए।
पंद्रह दिन। रात को कितनी ठंडी रहती है?
बहुत रहती है।
बहुत रहती है।
हाँ,
दिन में कम होती है ना?
दिन में कम होती है।
ਠੀਕ ਹੈ।
ਇੱਧਰ ਤਾਂ ਉਹ ਲੁਧਿਆਣੇ ਖੜੇ ਆ, ਉਹ ਤੋਂ ਲੈ ਆਵਾਂ।
ਤੇ ਇੱਧਰ ਬਾਈ ਨੇ ਧੂਈ ਬਾਲ ਰੱਖੀ ਹੈ। ਬਾਈ ਕਹਿੰਦਾ ਵੀ ਰਾਤ ਨੂੰ ਜਿਹੜੀ ਠੰਡ ਵਾਹਵਾ ਹੁੰਦੀ ਹੈ, ਇਹਦਾ ਮਤਲਬ ਕਿ ਅੱਜ ਆਪਾਂ ਰਾਤ ਨੂੰ ਠੰਡ ਮਰਾਂਗੇ। ਦੇਖਦੇ ਹਾਂ ਕੀ ਗੱਲਬਾਤ ਬਣਦੀ ਹੈ। ਆਪਣੇ ਕੋਲੇ ਸਲੀਪਿੰਗ ਬੈਗ ਤਾਂ ਹੈਗੇ ਆ, ਦੇਖਦੇ ਹਾਂ ਕੀ ਬਣਦਾ। ਆਪਾਂ ਟੈਂਟ ਦੇ ਉੱਤੇ ਉਹ ਜਿਹੜੀ ਲੇਅਰ ਜੀ ਤਾਂ ਲਾ ਲਈ ਆ, ਬਾਕੀ ਤਿੰਨ ਜਣੇ ਹੈਗੇ ਆ, ਕਿਉਂਕਿ ਟੈਂਟ ਵੀ ਆਪਣਾ ਦੋ ਜਣਿਆਂ ਵਾਲਾ ਤੇ ਤਿੰਨੇ ਜਣੇ ਇਕੱਠੇ ਹੋ ਕੇ ਆਪਾਂ ਵੜ ਕੇ ਸੌਂ ਜਾਂਗੇ। ਤੇ ਆਪਣੇ ਕੋਲੇ ਉਹ ਸਲੀਪਿੰਗ ਬੈਗ ਜੇ ਹੈਗੇ ਆ ਤੇ ਉਹ ਵੀ ਆਪਾਂ ਤਿੰਨ ਲੈ ਲਾਂਗੇ ਉੱਤੇ। ਤੇ ਰੋਟੀ ਪਾਣੀ ਜਿਹੜਾ ਬੱਬੂ ਬਾਈ ਦੇ ਕੇ ਗਿਆ ਸੀ ਆ, ਦੁਪਹਿਰੇ ਆਪਾਂ ਕੁਛ ਤਾਂ ਛਕ ਲੀਆਂ ਤੇ ਪੰਦਰਾਂ ਕੁ ਰੋਟੀਆਂ ਆਪਣੀਆਂ ਬਚੀਆਂ ਸੀਆਂ ਤੇ ਕਰੇਲਿਆਂ ਦੀ ਸਬਜ਼ੀ ਤੇ ਜਿਹੜੀ ਪਨੀਰ ਦੀ ਭੁਰਜੀ ਸੀ ਉਹ ਵੀ ਪਈ ਆਪਣੀ, ਤੇ ਉਹ ਵੀ ਛਕ ਲਾਂਗੇ। ਤੇ ਇਧਰੋਂ ਬਾਈ ਜਿਹੜਾ ਅੱਠ ਵਜੇ ਡਿਊਟੀ ਕਰਨ ਆਉਂਦਾ ਤੇ ਉਹ ਵੀ ਆ ਗਿਆ ਬਾਈ ਮੋਟਰਸਾਈਕਲ ਲੈ ਕੇ। ਉਧਰੋਂ ਉਹ ਬਾਈ ਧੂਈ ਤੋਂ ਖੜਾ ਹੋ ਕੇ ਆ ਗਿਆ ਤੇ ਇੱਧਰ ਇਹ ਬਾਈ ਆ ਗਿਆ। ਹੁਣ ਇਹਦੀ ਡਿਊਟੀ ਜਿਹੜੀ ਸ਼ੁਰੂ ਹੋ ਗਈ ਹੈ। ਪ੍ਰਸ਼ਾਦਾ ਪਾਣੀ ਛਕਦੇ ਆਂ ਤੇ ਫੇਰ ਜਿਹੜੀ ਵੀਡੀਓ ਦੀ ਕੱਟ ਵੱਢ ਕਰਦੇ ਆਂ। ਇੱਧਰ ਆਪਣੇ ਬਿੱਟੂ ਬਾਈ ਨੇ ਵੀ ਸਮਾਨ ਸੱਲਾ ਸਾਰਾ ਸਾਈਕਲ ਤੋਂ ਲਾ ਲਿਆ। ਦੇਖੀ ਆਂਦਾ ਲਾਈਟ ਮਾਰ ਕੇ ਵੀ ਕਿੱਥੇ ਐ।
ਦਿਖੇ ਨਹੀਂ ਅਜੇ ਕਿਸੇ ਪਾਸੇ।
ਹਵਾ ਭਰ ਕੇ ਦੇਖ ਲਾਂਗੇ ਇੱਕ ਵਾਰੀ ਪੰਪ ਨਾ,
ਉਹ ਦੇਖ ਲਾਂਗੇ ਮਹਾ ਟਾਈਮ ਨਾਲ।
ਹੁਣੇ ਦੇਖ ਲੈਂਦੇ ਨਾ ਥੋੜਾ।
ਹੋਰ ਨਹੀਂ ਤੜਕੇ ਦੁਪਹਿਰਾ ਕਰ ਦਾਂਗੇ ਫਿਰ।
ਇਹ ਵੀ ਗੱਲ ਸਹੀ ਹੈ। ਥੋੜੇ ਟਾਇਰ ਵੀ ਘਸ ਗਏ ਨਾ।
ਥੋੜੇ ਕਿਹੜੇ ਪੂਰੇ ਘਸ ਗਏ।
ਇੱਧਰ ਘੱਟ ਆ ਗੁੱਡੀਆਂ, ਐ ਮੇਰੇ ਵਾਲੇ ਤੇ ਬਾਹਲੀਆਂ ਚੱਕਤੀਆਂ, ਮੈਂ ਤਾਂ ਘੋਨਾ ਹੀ ਕਰੀ ਬੈਠਾ ਟਾਇਰ ਨੂੰ, ਕਿਉਂ ਸਮਾਨ ਸੱਲਾ ਬਾਹਰ ਹੈ ਤੇ ਬ੍ਰੇਕ ਬਰੂਕ ਮਾਰਦੇ ਆ ਤਦੋਂ ਫੇਰ ਗੱਡੀ ਚੜ ਜਾਂਦੇ ਆ। ਇੱਕ ਟਾਇਰ ਵੀ ਪੋਲੇ ਆ, ਇਹਨਾਂ 'ਚ ਹਵਾ ਫੁੱਲ ਰੱਖਦੇ ਆ ਫੇਰ ਤਾਂ ਲੋਟ ਹੈ, ਜੇ ਥੋੜੀ ਜਿਹੀ ਹਵਾ ਘਟ ਗਈ ਤੇ ਨਾਲ ਦੀ ਨਾਲ ਪੈਂਚਰ ਹੋ ਜਾਂਦੇ ਆ। ਇਹਨਾਂ 'ਚ ਕਿੰਨੇ ਪੁਆਇੰਟ ਆਪਾਂ ਤੀਹ ਪੁਆਇੰਟ ਟਾਇਰ 'ਚ ਹਵਾ ਰੱਖਦੇ ਨਾ,
ਪੱਚੀ ਖਣੀ ਤੀਹ ਹੁੰਦੀ ਹੈ ਪਤਾ ਨੀ।
ਪੱਚੀ ਪੱਚੀ ਤੀਹ ਦੇ ਵਿਚਾਲੇ ਵਿਚਾਲੇ ਜਿਹੜੀ ਦੋਨਾਂ ਟਾਇਰਾਂ 'ਚ ਹਵਾ ਰੱਖਣੀ ਪੈਂਦੀ ਆ। ਰੋਟੀ ਆਪਾਂ ਖਾ ਲਈ ਐ ਤੇ ਧੂਈ ਦੇ ਦੁਆਲੇ ਫੇਰ ਆਣ ਕੇ ਬਹਿ ਗਏ ਆ, ਕਿਉਂਕਿ ਉੱਥੇ ਬਹਿੰਦੇ ਆ ਠੰਡ ਜੀ ਲੱਗਦੀ ਐ ਤੇ ਵੀਡੀਓ ਕੱਟ ਵੱਢ ਇੱਥੇ ਹੀ ਕਰ ਲਾਂਗੇ। ਤੇ ਇਹਦੇ ਨਾਲ ਹੀ ਅੱਜ ਦੀ ਵੀਡੀਓ ਸਮਾਪਤੀ ਲਈ ਵੱਧਦੀ ਐ। ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ। ਕੱਲ ਨੂੰ ਮਿਲਦੇ ਆ ਨਵੀਂ ਵੀਡੀਓ ਨਵੇਂ ਸਫ਼ਰ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।